ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਸਾਡੀ ਵੀਡੀਓ ਜਿਹੜੀ ਹੈ ਦੇਖ ਸਕੋ। ਚਲੋ ਜੀ, ਫਸਟ ਸੂਟ ਆਪਾਂ ਦਿਖਾਉਂਦੇ ਹਾਂ। ਇਹ ਹੋਏਗਾ ਪਿਓਰ ਸ਼ਿਮਰ ਦਾ ਫੈਬਰਿਕ ਹੋਏਗਾ। ਇਹਦੇ ਤੇ ਆਪਣੇ ਕੋਲ ਕਿਸੇ ਭੈਣ ਨੇ ਰੈਡੀ ਕਰਵਾਇਆ ਸੀਗਾ, ਇੱਥੇ ਉਹਨਾਂ ਨੇ ਗੋਟਾ ਪੱਤੀ ਦਾ ਕੰਮ ਕਰਾਇਆ ਆ। ਨੈਕ ਦੇਖ ਸਕਦੇ ਹੋ, ਬਹੁਤ ਹੈਵੀ ਬਣਿਆ ਆ। ਸਾਈਡ ਤੋਂ ਕਲੀਆਂ ਨੀਚੇ ਨੂੰ ਜਾਂਦੀਆਂ ਆ ਤੇ ਸੈਂਟਰ ਦੇ ਵਿੱਚ ਫਲਾਵਰਸ ਦਾ ਕੰਮ ਕੀਤਾ ਆ। ਬਾਕੀ ਜੀ ਸਲੀਵਸ ਤੇ ਵੀ ਸੇਮ ਆਪਾਂ ਕੰਮ ਕੀਤਾ, ਜਿੱਦਾਂ ਹੀ ਸੂਟ ਸ਼ਰਟ ਤੇ ਕੰਮ ਕੀਤਾ, ਇਦਾਂ ਹੀ ਸਲੀਵ ਤੇ ਕੰਮ ਕੀਤਾ ਆ। ਪੂਰਾ ਫੈਬਰਿਕ ਸੂਟ ਦਾ ਰਹੇਗਾ ਸ਼ਿਮਰ ਤੇ ਨਾਲ ਦੁਪੱਟਾ ਹੋਏਗਾ ਚਿਨੌਨ ਦਾ ਜੀ। ਦੁਪੱਟੇ ਦੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੈ ਲੈਸ਼ ਲਗਾ ਕੇ ਤੇ ਸੈਂਟਰ ਵਿੱਚ ਸਾਰੇ ਜਿਹੜੇ ਬੂਟੀ ਦਾ ਕੰਮ ਕੀਤਾ ਆ। ਨੈਕਸਟ ਆਹ ਵਾਲੇ ਸੂਟ ਚੈੱਕ ਕਰ ਸਕਦੇ ਹੋ, ਇਹ ਵੀ ਬਰੋਕੇਟ ਦੇ ਸੂਟ ਰਹਿਣ ਵਾਲੇ ਆ ਜੀ। ਨਾਲ ਦੁਪੱਟਾ ਜਿਹੜਾ ਉਹ ਚਿਨੌਨ ਦਾ ਰਹੇਗਾ। ਬਹੁਤ ਸੋਹਣਾ ਜਿਹੜਾ ਹੈ ਸ਼ਰਟ ਤੇ ਹੈਵੀ ਜਿਹਾ ਕੰਮ ਕੀਤਾ ਹੈ। Partywear suit ਆ ਇਹ, ਦੇਖ ਸਕਦੇ ਹੋ, ਬਹੁਤ ਸੋਹਣੇ ਬਣੇ ਹੋਏ, ਟ੍ਰੈਂਡਿੰਗ 'ਚ ਡਿਜ਼ਾਈਨ ਚੱਲਦੇ ਪਏ ਅੱਜ ਕੱਲ੍ਹ। ਆਪਾਂ ਸੈਕਿੰਡ ਟਾਈਮ ਇਹ ਵੀਡੀਓ ਲੈ ਕੇ ਆਏ ਆ। ਇਹਨਾਂ ਸੂਟਾਂ ਦੀ ਪਹਿਲਾਂ ਵੀ ਬਹੁਤ ਡਿਮਾਂਡ ਸੀ ਭੈਣਾਂ ਦੀ, ਤਾਂ ਨੈਕਸਟ ਟਾਈਮ ਆਪਾਂ ਚਲੋ ਦੁਬਾਰਾ ਲੈ ਕੇ ਆਏ ਆ। ਠੀਕ ਹੈ ਜੀ, ਨਾਲ ਬਰੋਕੇਟ ਦੀ ਹੀ ਬਾਟਮ ਰਹੇਗੀ, ਨਾਲ ਦੁਪੱਟਾ ਜਿਹੜਾ ਚਿਨੌਨ ਦਾ ਰਹੇਗਾ। ਦੁਪੱਟੇ ਤੇ ਫੋਰ ਸਾਈਡ ਜਿਹੜੀ ਹੈ ਲੈਸ਼ ਲਗਾ ਕੇ ਆਪਾਂ ਪ੍ਰੋਪਰ ਫਿਨਿਸ਼ਿੰਗ ਕਰਕੇ ਦਵਾਂਗੇ। ਸਾਰਿਆਂ ਦੇ ਪ੍ਰਾਈਸ ਮੈਂਸ਼ਨ ਹੋਣਗੇ ਸੂਟਾਂ ਦੇ, ਜਿਹੜੇ ਵਿਦ ਦੁਪੱਟਾ ਹੋਣਗੇ, ਸਾਰਿਆਂ ਦੇ ਨਾਲ ਦੁਪੱਟੇ ਦੇ ਨਾਲ ਹੀ ਪ੍ਰਾਈਸ ਮੈਂਸ਼ਨ ਹੋਣਗੇ। ਅੱਜ ਬਹੁਤ ਹੀ ਆਪਾਂ ਤੁਹਾਨੂੰ ਨਿਊ ਈਅਰ ਦੇ ਲਈ ਖੁਸ਼ਖਬਰੀ ਦੇ ਰਹੇ ਹਾਂ ਕਿ ਪ੍ਰਾਈਸ ਬਹੁਤ ਘੱਟ ਆ, ਦੁਪੱਟਿਆਂ ਦੇ ਨਾਲ ਇੰਨੇ ਪ੍ਰਾਈਸ 'ਚ ਸੂਟ ਆਪਾਂ ਤੁਹਾਨੂੰ ਦੇ ਰਹੇ ਹਾਂ। ਠੀਕ ਹੈ ਜੀ, ਨਾਲ ਪ੍ਰੋਪਰ ਈਵਨ ਕਿ ਫਿਨਿਸ਼ਿੰਗ ਵੀ ਦੁਪੱਟਿਆਂ ਦੀ ਕੀਤੀ ਹੋਏਗੀ। ਠੀਕ ਹੈ ਜੀ, ਕੋਈ ਵੀ ਦੁਪੱਟਾ ਤੁਹਾਨੂੰ ਵਿਦਆਊਟ ਲੈਸ਼, ਵਿਦਆਊਟ ਫਿਨਿਸ਼ਿੰਗ ਨਹੀਂ ਮਿਲੇਗਾ। ਠੀਕ ਹੈ, ਪ੍ਰੋਪਰ ਫਿਨਿਸ਼ਿੰਗ ਕਰਕੇ ਦਵਾਂਗੇ। ਇਹਦੇ ਵਿੱਚ ਬਹੁਤ ਸੋਹਣੇ ਯੂਨੀਕ ਜਿਹੇ ਲੇਟੈਸਟ ਜਿਹੇ ਕਲਰ ਹੈਗੇ ਆ। ਤੁਸੀਂ ਆਪਣਾ ਅਕੋਰਡਿੰਗ ਕਲਰ ਸਿਲੈਕਟ ਕਰਕੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਜਿਹੜਾ ਬੁੱਕ ਕਰੋ, ਕਿਉਂਕਿ ਇਹ ਸੂਟ ਅੱਜ ਕੱਲ੍ਹ ਬਹੁਤ ਹੀ ਚੱਲਦੇ ਆ, ਬਹੁਤ ਟ੍ਰੈਂਡਿੰਗ ਚੱਲ ਰਹੇ ਆ। ਸੋ ਭੈਣਾਂ ਦੀ ਸਪੈਸ਼ਲ ਡਿਮਾਂਡ 'ਤੇ ਆਪਾਂ ਇਹ ਸੂਟ ਲੈ ਕੇ ਆਏ ਆ। ਇਹਦੇ ਵਿੱਚ ਕਾਫੀ ਕਲਰ ਹੈਗੇ ਆਪਣੇ ਕੋਲ ਅਵੇਲੇਬਲ। ਜਿਹੜਾ ਜਿਹੜਾ ਸਕਰੀਨ ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰੀ ਜਾਊਗਾ ਤੇ ਉਹਦਾ ਸੂਟ ਪਹਿਲਾਂ ਬੁੱਕ ਹੋ ਜਾਏਗਾ। ਨੈਕਸਟ ਆਹ ਵਾਲਾ ਸੂਟ ਜਿਹਤੇ ਆਪਾਂ ਹੈਂਡ ਵਰਕ ਦਾ ਕੰਮ ਕੀਤਾ ਹੈ, ਇਹ ਹੋਏਗਾ ਸਿਲਕ ਦੀ ਸ਼ਰਟ ਹੋਏਗੀ, ਨਾਲ ਬਾਟਮ ਜਿਹੜੀ ਇਹਦੇ ਆਪਾਂ ਨੈਚੁਰਲ ਕਰੇਪ ਦੀ ਰੱਖੀ ਹੈ ਜੀ। ਦੁਪੱਟਾ ਇਹਦਾ ਹੋਏਗਾ ਔਰਗੈਂਜ਼ਾ ਦਾ। ਔਰਗੈਂਜ਼ਾ ਦਾ ਦੁਪੱਟਾ ਤੁਹਾਨੂੰ ਪਤਾ ਹੀ ਹੈ, ਗਰਲਿਸ਼ ਲੁੱਕ ਦਿੰਦਾ, ਬਹੁਤ ਸੋਹਣਾ ਆ। ਮੋਸਟਲੀ ਭੈਣਾਂ ਦੀ ਡਿਮਾਂਡ ਹੁੰਦੀ ਆ ਔਰਗੈਂਜ਼ਾ ਦੇ ਦੁਪੱਟੇ ਦੀ, ਤਾਂ ਜੋ ਜਿਹੜਾ ਸੂਟ ਦੀ ਫਿਨਿਸ਼ਿੰਗ ਬਹੁਤ ਵਧੀਆ ਬਣ ਸਕੇ, ਗਰਲਿਸ਼ ਜਿਹੀ ਲੁੱਕ ਨਿਕਲ ਕੇ ਆਏ। ਇਹ ਹੈਂਡ ਵਰਕ ਦਾ ਨੈਕ ਤੇ ਹੈਵੀ ਕੰਮ ਕੀਤਾ, ਨਾਲ ਬੂਟੀ ਦਾ ਕੰਮ ਆਪਾਂ ਸਾਰੇ ਸ਼ਰਟ ਦੇ ਵਿੱਚ ਕੀਤਾ ਹੈ। ਦੁਪੱਟੇ ਤੇ ਵੀ ਲੈਸ਼ ਲਗਾ ਕੇ ਵਿੱਚ ਜਿਹੜਾ ਡੋਟਸ ਦਾ ਕੰਮ ਕੀਤਾ ਹੈ। ਨੈਕਸਟ ਆ ਵੀ ਨੈਕ ਵਾਲੇ ਸੂਟ ਹੋਣਗੇ, ਜਿਨ੍ਹਾਂ ਦਾ ਫੈਬਰਿਕ ਰਹੇਗਾ ਪਿਓਰ ਔਰਗੈਂਜ਼ਾ। ਸ਼ਰਟ ਹੋਏਗੀ ਪਿਓਰ ਔਰਗੈਂਜ਼ਾ ਦੀ ਤੇ ਬਾਟਮ ਹੋਏਗੀ ਸਿਲਕ ਦੀ। ਇਹਦੇ ਨਾਲ ਦੁਪੱਟਾ ਜਿਹੜਾ ਉਹ ਵੀ ਔਰਗੈਂਜ਼ਾ ਦਾ ਹੀ ਹੋਏਗਾ ਜੀ। ਬਾਂਦਨੀ ਦਾ ਕੰਮ ਕਰਕੇ ਬਹੁਤ ਸੋਹਣਾ ਜਿਹੜਾ ਦੁਪੱਟਾ ਰੈਡੀ ਕੀਤਾ ਹੋਇਆ ਆਪਾਂ। ਫੋਰ ਸਾਈਡ ਜਿਹੜਾ ਮਸ਼ੀਨ ਵਰਕ ਕੀਤਾ ਹੋਏਗਾ। ਬਹੁਤ ਸੋਹਣੇ ਸੂਟ ਮਸ਼ੀਨ ਵਰਕ ਕਰਕੇ ਰੈਡੀ ਕੀਤੇ ਆ, ਠੀਕ ਹੈ ਜੀ। ਇਹਦੇ ਸਪੈਸ਼ਲੀ ਕੀ ਆ, ਬਾਟਮ ਤੇ ਵੀ ਵਰਕ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ ਬਾਟਮ ਤੇ ਬਹੁਤ ਸੋਹਣਾ ਵਰਕ ਕੀਤਾ ਆ ਤੇ ਬਹੁਤ ਹੀ ਸੋਹਣੇ ਕਲਰ ਆ, ਠੀਕ ਹੈ। ਲੋਹੜੀ ਦੇ ਲਈ ਸਪੈਸ਼ਲ ਜਿਹੜੀਆਂ ਭੈਣਾਂ ਬਾਈ ਕਰਨਾ ਚਾਹੁੰਦੀਆਂ, ਹੁਣ ਮੈਰਿਜ ਫੰਕਸ਼ਨ ਆ ਰਹੇ, ਜਿਹੜੀਆਂ ਵੀ ਭੈਣਾਂ ਬਾਈ ਕਰਨਾ ਚਾਹੁੰਦੀਆਂ ਕਰ ਸਕਦੇ ਹੋ ਤੁਸੀਂ। ਬਹੁਤ ਸੋਹਣੇ ਜਿਹੜੇ ਹੈਵੀ ਫੰਕਸ਼ਨ ਦੇ ਲਈ ਹੋਣਗੇ। ਨੈਕਸਟ ਆਹ ਵਾਲਾ ਸੂਟ ਆ ਮਜੰਟਾ ਕਲਰ, ਜਿਹਦਾ ਫੈਬਰਿਕ ਰਹੇਗਾ ਪਿਓਰ ਕਰੇਪ, ਠੀਕ ਹੈ ਜੀ। ਆਲ ਓਵਰ ਸੂਟ ਪੰਜ ਮੀਟਰ ਹੋਏਗਾ ਤੇ ਪਿਓਰ ਕਰੇਪ ਦਾ ਹੀ ਸਾਰਾ ਸੂਟ ਹੋਏਗਾ, ਠੀਕ ਹੈ। ਨੈਕ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਬਣਿਆ ਹੋਇਆ ਆ। ਤੇ ਇਹਦਾ ਸਪੈਸ਼ਲੀ ਕੀ ਹੈ ਕਿ ਸਲੀਵਸ ਤੇ ਆਪਾਂ ਇਹ 'ਤੇ ਹੈਵੀ ਕੰਮ ਕੀਤਾ। ਇਹ ਵੀ ਕਿਸੇ ਭੈਣ ਨੇ ਆਪਣੇ ਕੋਲੋਂ ਸਪੈਸ਼ਲੀ ਆਰਡਰ ਕਰਵਾਇਆ ਸੀਗਾ, ਅਗਰ ਬਣਵਾਇਆ ਸੀ। ਅਗਰ ਤੁਸੀਂ ਇੱਦਾਂ ਦਾ ਸੇਮ ਬਣਵਾਉਣਾ ਚਾਹੁੰਦੇ ਕਿਸੇ ਹੋਰ ਕਲਰ ਤੇ ਜਾਂ ਕਿਸੇ ਹੋਰ ਫੈਬਰਿਕ ਤੇ, ਤੁਸੀਂ ਦੱਸ ਸਕਦੇ ਹੋ। ਇਹਨਾਂ ਉਹਨਾਂ ਨੇ ਦੁਪੱਟਾ ਜਿਹੜਾ ਸ਼ਿਮਰ ਦਾ ਰਖਵਾਇਆ ਸੀਗਾ। ਨੈਕਸਟ ਆ ਕਸ਼ਮੀਰੀ ਸੂਟ ਲੈ ਕੇ ਆਏ ਆ। ਕਸ਼ਮੀਰੀ ਸੂਟ ਵੀ ਅੱਜ ਕੱਲ੍ਹ ਵਿੰਟਰਸ 'ਚ ਬਹੁਤ ਚੱਲ ਰਹੇ ਆ। ਤੁਸੀਂ ਦੇਖੋ ਇਹਦੇ ਵਿੱਚ ਕਾਫੀ ਕਲਰ ਹੈਗੇ ਆ, ਬਹੁਤ ਸੋਹਣੇ ਸੋਹਣੇ ਯੂਨੀਕ ਜਿਹੇ ਡਿਜ਼ਾਈਨ ਹੈ, ਯੂਨੀਕ ਜਿਹੇ ਕਲਰ ਆ। ਇਹਨਾਂ ਵਿੱਚੋਂ ਵੀ ਜਿਹੜਾ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੋ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਇਹੀ ਸੂਟ ਆ। ਇਹਨਾਂ ਵਿੱਚੋਂ ਉਮੀਦ ਆ ਤੁਸੀਂ ਜਲਦ ਜਿਹੜਾ ਵੀ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰਿਓ। ਬਾਕੀ ਜੇ ਅਗਰ ਤੁਸੀਂ ਕੋਈ ਹੋਰ ਡਿਜ਼ਾਈਨ ਕਸਟਮਾਈਜ਼ ਕਰਾਉਣਾ, ਉਹ ਵੀ ਕਰਾ ਸਕਦੇ ਹੋ। ਬਾਕੀ ਜੀ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਕਲੈਕਸ਼ਨ ਜਿਹੜੀ ਹੈ ਕਿੱਦਾਂ ਦੀ ਲੱਗੀ। ਧੰਨਵਾਦ।